ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਵਕਤ ਉਸ ਤੰਬੂ ਦੇ ਵਿੱਚ ਖੜੇ ਆ। ਥੋੜਾ ਜਿਹਾ ਧਿਆਨ ਪਿੱਛੇ ਨੂੰ ਲੈ ਕੇ ਜਾਇਓ। ਇੱਕ ਦਿਨ ਅਸੀਂ ਇਹੋ ਜਿਹੇ ਤੰਬੂ ਦੇ ਵਿੱਚ ਲਗਭਗ ਸਾਲ ਕੁ ਪਹਿਲਾਂ ਕਿਸੇ ਹੋਰ ਜਗ੍ਹਾ ਤੇ ਖੜੇ ਸੀ। ਉਹ ਜਗ੍ਹਾ ਸੀ ਪਟਿਆਲਾ। ਪਟਿਆਲੇ ਦੇ ਵਿੱਚ ਡੱਲੇਵਾਲ ਸਾਹਿਬ ਨੇ ਬਿਜਲੀ ਵਾਲੀਆਂ ਮੰਗਾਂ ਨੂੰ ਲੈ ਕੇ ਬਿਜਲੀ ਬੋਰਡ ਦੇ ਮੂਹਰੇ ਆਪਾਂ ਆਪਣੇ ਫੋਰਮ ਵੱਲੋਂ ਧਰਨਾ ਲਾਇਆ ਸੀ। ਪ੍ਰਸ਼ਾਸਨ ਨੇ ਮੰਗਾਂ ਨਹੀਂ ਮੰਨੀਆਂ, ਪੰਜਾਬ ਸਰਕਾਰ ਨੇ, ਚੇਅਰਮੈਨ ਨੇ, ਤਾਂ ਆਪਾਂ ਨੂੰ ਉੱਥੇ ਮਰਨ ਵਰਤ ਸ਼ੁਰੂ ਕਰਨਾ ਪਿਆ ਸੀ। ਤੇ ਮਰਨ ਵਰਤ ਸ਼ੁਰੂ ਕਰਕੇ ਉੱਥੇ ਜਿਹੜੀ ਗਲਤੀ ਇਹਨਾਂ ਨੇ ਖਨੌਰੀ ਕੀਤੀ ਹੈ, ਇਹ ਗਲਤੀ ਪਟਿਆਲੇ 'ਚ ਵੀ ਕੀਤੀ ਸੀ ਪ੍ਰਸ਼ਾਸਨ ਨੇ। ਸਾਡਾ ਤੰਬੂ ਖੇੜਤਾ ਸੀ, ਜਿੰਨਾ ਸਾਡਾ ਸਮਾਨ ਸੀ ਉਹ ਖੇੜਤਾ ਸੀ। ਆਹ ਸਾਡੀਆਂ ਭੈਣਾਂ ਦਾ, ਇਹਨਾਂ ਦੇ ਜਿਹੜੇ ਬੈਗ ਸੀਗੇ, ਉੱਥੇ ਜਾ ਕੇ ਪੁਲਿਸ ਲਾਈਨ ਦੇ ਵਿੱਚੋਂ ਲੈ ਕੇ ਆਏ ਸੀ। ਜਦੋਂ ਨਿਬੜਿਆ ਤਾਂ ਇਹ ਭੈਣਾਂ ਡੱਲੇਵਾਲ ਸਾਹਿਬ ਦੇ ਨਾਲ ਸੀ। ਜਦੋਂ ਲਾਠੀ ਚਾਰਜ ਹੋ ਰਿਹਾ ਸੀ, ਜਦੋਂ ਚੱਕ ਕੇ ਲੈ ਕੇ ਗਏ ਸੀ, ਤਾਂ ਇਹ ਥਾਣੇ ਤੱਕ ਡੱਲੇਵਾਲ ਸਾਹਿਬ ਦੇ ਨਾਲ ਰਹੀਆਂ। ਮਜਬੂਰ ਹੋ ਕੇ ਸਰਕਾਰ ਨੂੰ ਸਾਡੀਆਂ ਕਿਸਾਨੀ ਦੀਆਂ ਬਿਜਲੀ ਬੋਰਡ ਵਾਲੀਆਂ ਮੰਗਾਂ ਨੋਟੀਫਿਕੇਸ਼ਨ ਜਾਰੀ ਕਰਨਾ ਪਿਆ ਸੀਗਾ। ਤਾਂ ਅੱਜ ਅਸੀਂ ਇਸ ਵਕਤ ਖਨੌਰੀ ਆ, ਉਸ ਜਗ੍ਹਾ ਤੇ ਜਿੱਥੇ ਡੱਲੇਵਾਲ ਸਾਹਿਬ ਨੇ ਮਰਨ ਵਰਤ ਕੱਲ ਨੂੰ ਸ਼ੁਰੂ ਕਰਨਾ ਸੀਗਾ 26 ਤਰੀਕ ਨੂੰ। ਤਾਂ ਉਹ ਜਿਹੜਾ ਇੱਥੋਂ ਪੁਲਿਸ ਨੇ ਜਿਹੜੀ ਉਹ ਗਲਤੀ ਪਟਿਆਲੇ 'ਚ ਕੀਤੀ ਹੈ, ਪ੍ਰਸ਼ਾਸਨ ਨੇ ਇੱਥੇ ਵੀ ਕੀਤੀ ਹੈ। ਜ਼ਬਰਦਸਤੀ ਚੱਕ ਕੇ ਲੈ ਕੇ ਗਏ ਨੇ 2:45 ਤੇ। ਤਾਂ ਉਹਨਾਂ ਨੂੰ ਜੁੱਤੇ ਨਾ ਪਾਉਣ ਦੇਣੇ, ਪੱਗ ਨਾ ਬੰਨਣ ਦੇਣੀ, ਪਜਾਮਾ ਨਾ ਪਾਉਣ ਦੇਣਾ, ਉਹ ਸਥਿਤੀ ਦੇ ਵਿੱਚੋਂ ਚੱਕ ਕੇ ਲੈ ਕੇ ਗਏ। ਜਿਹੜੀ ਅੱਜ ਪ੍ਰਸ਼ਾਸਨ ਸਾਡੇ ਨਾਲ ਜਦੋਂ ਮੀਟਿੰਗ ਕਰ ਰਿਹਾ ਸੀਗਾ, ਉਹ ਬੜਾ ਹਵਾਲਾ ਦੇ ਰਿਹਾ ਸੀਗਾ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਬਹੁਤ ਕੀਮਤੀ ਹੈ। ਅਸੀਂ ਆਖਿਆ ਵੀ ਬਹੁਤ ਕੀਮਤੀ ਕਿਹਦੇ ਲਈ ਹੋ ਸਕਦੀ ਹੈ? ਪਰਿਵਾਰ ਲਈ, ਰਿਸ਼ਤੇਦਾਰਾਂ ਲਈ। ਅੱਜ ਡੱਲੇਵਾਲ ਸਾਹਿਬ ਦਾ ਪਰਿਵਾਰ ਇੰਨਾ ਵੱਧ ਗਿਆ ਕਿ ਹਰਿਆਣੇ ਦਾ ਕਿਸਾਨ ਕਹਿੰਦਾ ਡੱਲੇਵਾਲ ਹੀ ਸਾਡੀਆਂ ਮੰਗਾਂ ਮਨਾਊਗਾ। ਅੱਜ ਮੱਧ ਪ੍ਰਦੇਸ਼ ਦਾ ਕਿਸਾਨ, ਕਰਨਾਟਕ ਦਾ ਕਿਸਾਨ, ਯੂਪੀ ਦਾ ਕਿਸਾਨ, ਹਰਿਆਣੇ ਰਾਜਸਥਾਨ ਦਾ ਕਿਸਾਨ, ਪੰਜਾਬ ਦਾ ਕਿਸਾਨ, ਬਹੁਤ ਵੱਡੀਆਂ ਉਮੀਦਾਂ ਨੇ। ਅੱਜ ਡੱਲੇਵਾਲ ਸਾਹਿਬ ਦੇ ਉਹ ਪਰਿਵਾਰ ਨਹੀਂ, ਅੱਜ ਪੂਰਾ ਪਰਿਵਾਰ ਉਹਦੇ ਨਾਲ ਬੈਠਾ ਹੈ। ਤੇ ਇਹ ਭੈਣਾਂ ਸਾਡੀਆਂ ਨਿਰਾਸ਼ਤਾ 'ਚ ਨੇ ਕਿ ਅਸੀਂ ਲੇਟ ਹੋ ਗਈਆਂ। ਜੇ ਅਸੀਂ ਮੌਕੇ ਤੇ ਡੱਲੇਵਾਲ ਸਾਹਿਬ ਕੋਲੇ ਹੁੰਦੀਆਂ ਤਾਂ ਉਹ ਮੌਕੇ ਨੂੰ ਪਛਤਾ ਰਹੀਆਂ ਨੇ। ਤਾਂ ਇਸ ਕਰਕੇ ਭਰਾਵੋ, ਆਪਾਂ ਵੀ ਕਿਤੇ ਸਮੇਂ ਨੂੰ ਵਾਪਸ ਨਹੀਂ ਆਉਣਾ। ਜਿਹੜਾ ਕੱਲ ਵਾਲਾ ਸਰਕਾਰ ਨੇ ਕੋਸ਼ਿਸ਼ ਕੀਤੀ ਕਿ ਅਸੀਂ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰਕੇ ਇਹਨਾਂ ਦਾ ਦਿੱਤਾ ਹੋਇਆ ਪ੍ਰੋਗਰਾਮ ਕੈਂਸਲ ਕਰਵਾ ਦਿਆਂਗੇ ਜਾਂ ਹੌਲਾ ਪਾ ਦਿਆਂਗੇ। ਸਾਡਾ ਉਦੋਂ ਵੀ ਮਜ਼ਬੂਤ ਹੋ ਕੇ ਜਿਹੜਾ ਮੋਰਚਾ ਹੈ ਖਨੌਰੀ ਦੇ ਵਿੱਚ ਜਚਿਆ, ਤਾਂ ਸਾਡਾ ਕਿਸਾਨ ਸੁਖਜੀਤ ਸਿੰਘ ਜਿਹਦਾ ਨੰਬਰ ਅੱਜ ਤੋਂ 25-30 ਦਿਨਾਂ ਤੋਂ ਆਉਣਾ ਸੀ, ਜਦੋਂ ਸਾਡੇ ਆਗੂ ਦੀ ਸਿਹਤ ਵਿਗੜਨੀ ਸੀ, ਸਰਕਾਰੀ ਰਿਪੋਰਟਾਂ ਜਾਣੀਆਂ ਸੀ, ਡਾਕਟਰਾਂ ਨੇ ਮੈਡੀਕਲ ਕਰਨਾ ਸੀ, ਪਰ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਪਹਿਲਾਂ ਹੀ ਇਹ ਕੁਝ ਨਾ ਹੋਣ ਦਿੱਤਾ ਜਾਵੇ। ਸਾਡਾ ਉਦੋਂ ਵੀ ਜਿਹੜਾ ਮੋਰਚਾ ਹੈ ਮਜ਼ਬੂਤੀ ਚ ਆਇਆ, ਤਰੱਕੀ ਚ ਆਇਆ, ਸਾਡੇ ਕਿਸਾਨਾਂ 'ਚ ਜੋਸ਼ ਵਧਿਆ, ਨਿਰਾਸ਼ਤਾ ਸਰਕਾਰ ਨਾਲ ਪੂਰੀ। ਕਿ ਅੱਜ ਜਿਹੜੀ ਭਰਾਵੋ ਇੱਕ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਬਹੁਤੇ ਸਵਾਲ ਹੋ ਜਾਂਦੇ ਨੇ ਵੀ ਕਿਸਾਨ ਆਗੂ ਪ੍ਰਸ਼ਾਸਨ ਨਾਲ ਮਿਲਣ ਗਏ, ਉਹ ਅੰਦਰ ਬਿਸਕੁਟ ਖਾ ਕੇ ਚਾਹ ਪੀ ਕੇ ਮੁੜੇ ਆਉਂਦੇ ਨੇ। ਪਹਿਲੀ ਗੱਲ ਤਾਂ ਅਸੀਂ ਕੋਈ ਆਗੂ ਨਹੀਂ, ਸਾਡੇ ਤੇ ਜ਼ਿੰਮੇਵਾਰੀ ਪਈ ਹੈ। ਡੱਲੇਵਾਲ ਤਾਂ ਬਹੁਤ ਥੱਲਿਓਂ ਜ਼ਿਲ੍ਹੇ ਦੇ ਪ੍ਰਧਾਨ ਹੁੰਦੇ ਸੀ। ਸਾਰੇ ਅਸੀਂ ਪੰਜਾਬ ਦੇ ਕਿਸਾਨਾਂ ਨੇ, ਆਗੂਆਂ ਨੇ ਸੋਚ ਕੇ ਉਹਨੂੰ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਹੈ। ਤੇ ਅੱਜ ਵੀ ਡੱਲੇਵਾਲ ਸਾਹਿਬ ਇਹ ਸੋਚਦੇ ਨੇ ਕਿ ਮੈਂ ਕੋਈ ਪ੍ਰਧਾਨ ਨਹੀਂ, ਮੈਂ ਤਾਂ ਜ਼ਿੰਮੇਵਾਰੀ ਨਿਭਾ ਰਿਹਾ। ਜ਼ਿੰਮੇਵਾਰੀ ਨੂੰ ਨਿਭਾਉਂਦਾ ਹੋਇਆ ਅੱਜ ਉਹ ਸਥਿਤੀ ਦੇ ਵਿੱਚ ਅੱਜ ਹਸਪਤਾਲ ਦੇ ਵਿੱਚ ਪੁਲਿਸ ਗ੍ਰਿਫਤਾਰ ਕੀਤਾ ਹੋਇਆ ਹੈ, ਪਰ ਦੂਜੇ ਪਾਸੇ ਜਿਹੜੀ ਮੋਰਚੇ ਦੀ ਸਥਿਤੀ ਹੈ ਉਦੋਂ ਚੜ੍ਹਦੀ। ਪ੍ਰਸ਼ਾਸਨ ਇਹ ਕਹਿ ਰਿਹਾ ਸੀ ਕਿ ਪ੍ਰਧਾਨ ਜੀ ਤੁਸੀਂ ਆਏ ਹੋ, ਚਾਹ ਪੀਓ। ਸਾਡੇ ਮੂਹਰੇ ਚਾਹ ਬਿਸਕੁਟ ਜੋ ਪ੍ਰਸ਼ਾਸਨ ਕਰਦਾ ਹੁੰਦਾ ਹੈ ਲੈ ਕੇ ਆਏ ਸੀ। ਅਸੀਂ ਇੱਕ ਸਵਾਲ ਕੀਤਾ ਕਿ ਅਸੀਂ ਜਿਹੜੇ ਸਾਰੇ ਆਗੂ ਆ ਫੋਰਮ ਦੇ ਤੁਹਾਡੇ ਨਾਲ ਗੱਲਬਾਤ ਕਰਨਾ ਹੈ, ਅਸੀਂ ਚਾਹ ਨਹੀਂ ਪੀਵਾਂਗੇ। ਤਾਂ ਉਹਨਾਂ ਦਾ ਸਵਾਲ ਸੀ ਵੀ ਕਿਉਂ ਨਹੀਂ ਪੀ ਰਹੇ? ਅਸੀਂ ਕਿਹਾ ਡੱਲੇਵਾਲ ਸਾਹਿਬ 26 ਤਰੀਕ ਦਾ ਗ੍ਰਿਫਤਾਰ ਹੈ, ਉਹਨੇ ਪਾਣੀ ਨਹੀਂ ਪੀਤਾ, ਰੋਟੀ ਨਹੀਂ ਖਾਧੀ, ਚਾਹ ਨਹੀਂ ਪੀਤੀ। ਜੇ ਉਹ ਨਹੀਂ ਪੀਤੀ ਤਾਂ ਅਸੀਂ ਪ੍ਰਸ਼ਾਸਨ ਦੀ ਚਾਹ ਕਿਉਂ ਪੀਏ? ਤਾਂ ਅਸੀਂ ਮਨਾ ਕੀਤੀ। ਉਹ ਕਹਿੰਦੇ ਵੀ ਸਾਨੂੰ ਪਿਆਉਂਗੇ? ਅਸੀਂ ਆਖਿਆ ਠੀਕ ਹੈ, ਸਾਡੇ ਘਰੇ ਆਇਓ, ਕਿਉਂਕਿ ਖਨੌਰੀ ਸਾਡੇ ਕਿਸਾਨਾਂ ਦਾ ਘਰ ਹੈ, ਪੀਓ, ਆ ਲਓ ਅਸੀਂ ਪਿਆਉਂਦੇ ਹਾਂ ਚਾਹ ਤੁਹਾਨੂੰ, ਪਰ ਅਸੀਂ ਨਹੀਂ ਪੀਵਾਂਗੇ। ਸਾਡੇ ਅੰਦਰ ਜੋਸ਼ ਗੁੱਸਾ ਬਹੁਤ ਕੁਛ ਹੈ, ਪਰ ਜਦੋਂ ਗੱਲਬਾਤ ਲਈ ਬੈਠਿਆ ਗੱਲਬਾਤ ਤੋਂ ਨਹੀਂ ਭੱਜਦੇ। ਤਾਂ ਉਹਨਾਂ ਨੇ ਵੀ ਪੀਤੀ, ਪਰ ਉਹਨਾਂ ਨੇ ਸਾਡੇ ਨਾਲ ਇੱਕ ਵਾਅਦਾ ਕੀਤਾ ਕਿ ਅਸੀਂ ਕਿਹਾ ਵੀ ਤੁਸੀਂ ਚਾਹ ਪਿਆਓ, ਫਿਰ ਲੰਗਰ ਲੱਗੇ ਹੋਏ ਨੇ ਇੱਥੇ, ਚਾਹ ਬਣਦੀ ਹੈ। ਅਸੀਂ ਆਖਿਆ ਵੀ ਠੀਕ ਹੈ, ਜ਼ਰੂਰ ਆਓ, ਕਿਸੇ ਲੰਗਰ 'ਚ ਬੈਠ ਕੇ, ਕਿਸੇ ਟਰਾਲੀ 'ਚ ਬੈਠ ਕੇ, ਕਿਸੇ ਟੈਂਟ 'ਚ ਬੈਠ ਕੇ ਚਾਹ ਵੀ ਪਿਆਵਾਂਗੇ, ਲੰਗਰ ਵੀ ਛਕਾਵਾਂਗੇ। ਤਾਂ ਜਦੋਂ ਸਾਡੀ ਗੱਲਬਾਤ ਇੱਥੋਂ ਤੱਕ ਆਈ ਗੱਲਬਾਤ ਵੀ ਪਹਿਲਾਂ ਡੱਲੇਵਾਲ ਸਾਹਿਬ ਨੂੰ ਇੱਥੇ ਲੈ ਕੇ ਆਓ, ਫਿਰ ਆਪਾਂ ਦੇਖਦੇ ਹਾਂ ਗੱਲ, ਇਸ ਤੇ ਚੁੱਪ ਰਹੇ। ਤਾਂ ਜਦੋਂ ਉੱਠ ਕੇ ਅਸੀਂ ਤੁਰਨ ਲੱਗੇ ਉਹ ਕਹਿੰਦੇ, ਪ੍ਰਧਾਨ ਜੀ, ਸਾਨੂੰ ਐ ਲੱਗਦਾ ਵੀ ਤੁਸੀਂ ਵਾਅਦੇ ਤੋਂ ਮੁੱਕਰ ਗਏ। ਅਸੀਂ ਆਖਿਆ ਵੀ ਸਾਨੂੰ ਵੀ ਲੱਗਿਆ ਖੜੇ ਹੋ ਕੇ ਵੀ ਯਾਰ ਕਿਹੜਾ ਵਾਅਦਾ ਮੁੱਕਰ ਗਏ। ਕਹਿੰਦੇ ਵੀ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਚਲੋ ਕਿਸੇ ਟਰਾਲੀ 'ਚ ਬੈਠ ਕੇ ਆਪਾਂ ਚਾਹ ਪੀਂਦੇ ਆ, ਲੰਗਰ ਛਕਦੇ ਆ। ਮੈਂ ਕਿਹਾ ਵੀ ਇਹ ਵਾਅਦਾ ਤੁਹਾਡੇ ਨਾਲ ਪੱਕਾ, ਅਸੀਂ ਵਾਅਦਾ ਨਿਭਾਵਾਂਗੇ, ਪਰ ਨਿਭਾਵਾਂਗੇ ਉਦੋਂ ਜਦੋਂ ਡੱਲੇਵਾਲ ਸਾਹਿਬ ਖਨੌਰੀ ਮੋਰਚੇ 'ਚ ਆ ਗਏ। ਅੱਜ ਉਦੋਂ ਪਿਆਵਾਂਗੇ, ਪਰ ਓਨਾ ਚਿਰ ਨਾ ਅਸੀਂ ਚਾਹ ਪੀਏ ਨਾ ਪਿਆਈਏ। ਹਾਂ ਠੀਕ ਹੈ, ਤੁਹਾਡੇ ਨਾਲ ਵਾਅਦਾ ਹੈ, ਵਾਅਦਾ ਉਦੋਂ ਨਿਭਾਵਾਂਗੇ। ਹੁਣ ਸਾਡਾ ਵਾਅਦਾ ਤੁਸੀਂ ਨਿਭਾਓ, ਜਾ ਕੇ ਸਰਕਾਰ ਨਾਲ ਗੱਲ ਕਰੋ, ਪ੍ਰਸ਼ਾਸਨ ਆਪਦੇ ਉੱਚ ਅਧਿਕਾਰੀਆਂ ਨਾਲ ਗੱਲ ਕਰੋ, ਡੱਲੇਵਾਲ ਸਾਹਿਬ ਨੂੰ ਇੱਥੇ ਲੈ ਕੇ ਆਓ। ਜੇ ਨਹੀਂ ਲੈ ਕੇ ਆਉਂਗੇ, ਅਸੀਂ ਇੱਕ ਗੱਲ ਅੰਦਰ ਹੋਰ ਵੀ ਕਹੀ ਹੈ ਕਿ ਪੰਜਾਬ ਲੜਾਈ ਸਾਡੀ ਕੇਂਦਰ ਸਰਕਾਰ ਨਾਲ ਹੈ, ਕੇਂਦਰ ਸਰਕਾਰ ਨਾਲ ਸਾਡੀਆਂ ਮੰਗਾਂ ਨੇ। ਆ ਪੰਜਾਬ ਸਰਕਾਰ ਨੇ ਸੰਨ੍ਹ ਵਿੱਚ ਲੱਤ ਅਡਾਈ ਹੈ। ਮੈਂ ਕਿਹਾ ਵੀ ਕਿਤੇ ਇਹ ਅਸੀਂ ਕਹੀ ਅੰਦਰ ਗੱਲ ਮੀਟਿੰਗ ਦੇ ਵਿੱਚ ਪੂਰੇ ਜ਼ੋਰ ਨਾਲ ਕਹੀ ਹੈ ਬਈ ਕਿਤੇ ਸ਼ੁਭ ਕਰਨ ਵਾਲੀ ਗਲਤੀ ਨਾ ਕਰ ਬੈਠੇ ਹੋ। ਤਾਂ ਅੰਦਰੋਂ ਕਹਿੰਦੇ ਵੀ ਕੀ ਗਲਤੀ ਕੀਤੀ ਸਾਡੀ ਪੰਜਾਬ ਸਰਕਾਰ ਨੇ? ਅਸੀਂ ਆਖਿਆ ਵੀ ਜਿੱਦੇ ਉਹ ਕਿਸਾਨ ਸਾਡਾ ਸ਼ੁਭਕਰਨ ਸ਼ਹੀਦ ਹੁੰਦਾ ਹੈ, ਗੋਲੀ ਵੱਜਦੀ ਹੈ, ਤਾਂ ਅਸੀਂ ਇੱਥੋਂ ਡੈੱਡ ਬਾਡੀ ਲਿਜਾ ਕੇ ਰਜਿੰਦਰਾ ਹਸਪਤਾਲ 'ਚ ਗਏ। ਤਾਂ ਜਦੋਂ ਆਪਣੀ ਗੱਲ ਚੱਲੀ, ਅਸੀਂ ਗੱਲ ਰੱਖੀ ਸੀ ਕਿ ਜਿਹੜੀ ਪੰਜਾਬ ਸਰਕਾਰ ਨੇ ਰਾਸ਼ੀ ਲਾਣੀ ਹੋਈ ਹੈ ਕਿ ਜੇ ਕੋਈ ਸਾਡਾ ਕਿਸਾਨ ਬਾਰਡਰ ਤੇ ਜਾਂ ਜਿਹੜੇ ਮੋਰਚਿਆਂ ਦੇ ਵਿੱਚ ਕਿਸਾਨ ਸ਼ਹੀਦ ਹੁੰਦਾ ਗੋਲੀ ਦੇ ਨਾਲ, ਉਹਨੂੰ 1 ਕਰੋੜ ਰੁਪਈਆ ਤੇ ਉਸ ਪਰਿਵਾਰ ਨੂੰ ਨੌਕਰੀ, ਤਾਂ ਸਾਡੇ ਸਮੁੱਚੇ ਲੋਕਾਂ ਦਾ ਸ਼ਹੀਦ ਐਲਾਨਾਂਗੇ। ਤੁਸੀਂ ਨਹੀਂ ਐਲਾਨਿਆ, ਪਰ ਸਾਨੂੰ ਪਰਿਵਾਰ ਸਮੇਤ ਰਾਮਪੁਰਾ ਫੂਲ ਦੇ ਵਿੱਚ ਸੜਕ ਜਾਮ ਕਰਨੀ ਪਈ 4 ਦਿਨ। ਤਾਂ ਫਿਰ ਮੁੱਖ ਮੰਤਰੀ ਦਾ ਕੀ ਰਹਿ ਗਿਆ ਉਹ ਕਰੋੜ ਰੁਪਈਆ, ਕੀ ਉਹਦੀ ਨੌਕਰੀ ਰਹਿ ਗਈ? ਜੇ ਕਿਤੇ ਉਦੋਂ ਹੀ ਐਲਾਨ ਕਰੇ ਤਾਂ ਕਹਿੰਦਾ ਵੀ ਠੀਕ ਹੈ, ਤਾਂ ਉਹਦਾ ਕੁਝ ਹੋਰ ਹੋਣਾ ਸੀ। ਕਿਤੇ ਹੁਣ ਤੁਸੀਂ ਜਾ ਕੇ 5-7 ਦਿਨਾਂ ਨੂੰ ਡੱਲੇਵਾਲ ਨੂੰ ਛੱਡੋਗੇ ਤਾਂ ਉਹਦੇ ਨੂੰ ਸਥਿਤੀ ਅਸੀਂ ਬਹੁਤ ਬਦਲ ਜੂਗੀ। ਹੋ ਸਕਦਾ ਅਸੀਂ ਗੱਲਬਾਤ ਵਾਲੇ ਪਾਸੇ ਨੂੰ ਨਾ ਰਹੀਏ। ਅੱਜ ਸਮਾਂ ਹੈ, ਕਿਤੇ ਫੇਰ ਨਾ ਪਛਤਾਇਓ, ਕਿਤੇ ਫੇਰ ਗਲਤੀ ਨਾ ਕਰੋ। ਮੌਕਾ ਹੈ ਕਿ ਡੱਲੇਵਾਲ ਸਾਹਿਬ ਨੂੰ ਹੁਣੀ ਛੱਡ ਕੇ ਮੋਰਚੇ ਚ ਆ ਕੇ ਅਸੀਂ ਫੋਰਮ ਆਪਦੀ ਰਾਏ ਚ ਆ ਕੇ ਜਿਹੜੇ ਅਗਲੇ ਪ੍ਰੋਗਰਾਮ ਸਾਡਾ ਕੇਂਦਰ ਨਾਲ ਹੈ ਉਹ ਮਨਵਾ ਸਕੀਏ। ਜੇ ਤੁਸੀਂ ਇੱਥੋਂ ਗਲਤੀਆਂ ਤੋਂ ਗਲਤੀ ਕਰਦੇ ਆਓਗੇ, ਇਹ ਫਿਰ ਤੁਹਾਡੀ ਮਰਜ਼ੀ ਹੈ, ਪਰ ਐਡੇ ਚੁੱਪ ਬੈਠਣ ਵਾਲੇ ਅਸੀਂ ਵੀ ਨਹੀਂ। ਸਾਡੇ ਵੀ ਜਿਹੜੇ ਆਗੂਆਂ 'ਚ, ਵਰਕਰਾਂ 'ਚ ਜੋਸ਼ ਹੈ ਕਿ ਡੱਲੇਵਾਲ ਸਾਹਿਬ ਸਾਡਾ ਅੰਦਰ ਬੰਧਕ ਬਣਾਇਆ ਹੋਇਆ ਤੇ ਬੰਧਕ ਨੂੰ ਛਡਾਉਣ ਵਾਸਤੇ ਕੀ ਕਰਨਾ ਪੈਂਦਾ ਉਹ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਕਿਸੇ ਬੰਧਕ ਨੂੰ ਛਡਾਉਣ ਵਾਸਤੇ ਜਿਹੜੀ ਸਥਿਤੀ ਦੇ ਵਿੱਚ ਬੰਧਕ ਹੁੰਦਾ ਹੈ ਤੇ ਉਹ ਸਥਿਤੀ ਦੇ ਵਿੱਚ ਹੀ ਬੰਧਕ ਨੂੰ ਛਡਾਉਣਾ ਪੈਂਦਾ ਹੈ, ਇਹ ਸਾਨੂੰ ਪਤਾ ਹੈ। ਪਰ ਸਾਨੂੰ ਮਜਬੂਰ ਨਾ ਕਰੋ। ਸਾਡਾ ਜਿਹੜਾ ਮੂੰਹ ਹੈ ਉਹ ਕੇਂਦਰ ਸਰਕਾਰ ਵੱਲ ਹੈ, ਸਾਡੀਆਂ ਟਰਾਲੀਆਂ ਦਾ ਵੀ ਮੂੰਹ ਕੇਂਦਰ ਵੱਲ ਹੈ, ਸਾਡੀਆਂ ਮੰਗਾਂ ਵੀ ਕੇਂਦਰ ਨਾਲ ਨੇ। ਤਾਂ ਤੁਸੀਂ ਜਿਹੜਾ ਉਹਨੂੰ ਜਾਣ ਬੁੱਝ ਕੇ ਆਪਦੇ ਸਿਆਣਪ ਦੇ ਨਾਲ ਲੁਧਿਆਣੇ ਰੱਖਿਆ, ਇਹਦਾ ਮਤਲਬ ਤੁਸੀਂ ਲੁਧਿਆਣੇ ਨੂੰ ਖਨੌਰੀ ਬਣਾਉਣਾ ਚਾਹੁੰਦੇ ਹੋ, ਤੁਸੀਂ ਸਾਡਾ ਮੂੰਹ ਉਧਰ ਕਰਵਾਉਣਾ ਚਾਹੁੰਦੇ ਹੋ। ਅਸੀਂ ਨਹੀਂ ਕਰਾਂਗੇ। ਸਾਡੇ ਦੋਨੇ ਫੋਰਮਾਂ ਦਾ ਜਿਹੜੇ ਨਿਸ਼ਾਨਾ ਹੈ ਉਹ ਹੈ ਦਿੱਲੀ, ਉਹ ਹੈ ਮੰਗਾਂ, ਪਾਰਲੀਮੈਂਟ 'ਚ MSP guarantee ਕਾਨੂੰਨ ਲੈਣਾ, ਸਵਾਮੀਨਾਥਨ ਦੀ ਰਿਪੋਰਟ ਲੈਣੀ। ਪਰ ਤੁਸੀਂ ਜੇ ਇਹ ਮੰਗਾਂ ਤੋਂ ਧਿਆਨ ਪਾਸੇ ਰਿਸ਼ਕਣ ਦੀ ਕਰੋਗੇ, ਅਸੀਂ ਕਦੇ ਨਹੀਂ ਕਰਾਂਗੇ। ਸਾਡਾ ਜਿਹੜਾ ਨਿਸ਼ਾਨਾ ਉਹ ਹੈ। ਪਰ ਸਾਡੇ ਨਾਲ ਜਿੰਨੀ ਹਮਦਰਦੀ ਹੈ ਡੱਲੇਵਾਲ ਸਾਹਿਬ ਨਾਲ, ਬਹੁਤ ਜਨਤਾ ਸਾਡੀ ਜਿਹੜੀ ਸਾਡੇ ਨਾਲ ਸੰਪਰਕ 'ਚ ਹੈ, ਜਿਹੜੇ ਮੈਸੇਜ ਆ ਰਹੇ ਨੇ, ਫੋਨ ਆ ਰਹੇ ਨੇ ਕਿ ਡੱਲੇਵਾਲ ਸਾਹਿਬ ਇੱਥੇ ਬੈਠੇ ਨੇ, ਦੱਸੋ ਸਾਨੂੰ ਪ੍ਰੋਗਰਾਮ ਦਿਓ। ਬਾਹਰਲੇ ਸਟੇਟਾਂ ਵਾਲੇ ਕਹਿੰਦੇ ਨੇ ਸਾਨੂੰ ਦੱਸੋ। ਅਸੀਂ ਉਡੀਕਦੇ ਸੀ ਕਿ ਜੇ ਇਹਨਾਂ ਨੇ ਗਲਤੀ ਕੀਤੀ ਹੈ, ਪਰ ਉਹ ਗਲਤੀ ਚੋਂ ਹੁਣ ਜਿਵੇਂ ਆਮ ਬੰਦਾ ਗਲਤੀ ਕਰ ਜਾਂਦਾ ਹੈ, ਸਿਆਣਾ ਬੰਦਾ ਉਹਨਾਂ ਨੂੰ ਕਹਿੰਦਾ ਵੀ ਭਾਈ ਮਾਫੀ ਮੰਗ ਲਓ, ਵਧੀਆ ਰਹੋਗੇ। ਤਾਂ ਇਹਨਾਂ ਨੇ ਮੈਨੂੰ ਲੱਗਦਾ ਵੀ ਮਾਫੀ ਵਾਲਾ ਸਮਾਂ ਵੀ ਗਲਤ ਜਾਣਾ। ਜੋ ਇਸ ਸਥਿਤੀ ਦੇ ਵਿੱਚ ਸਾਨੂੰ ਉਹਨਾਂ ਦੀ ਜਿਹੜੀ ਝਲਕ ਦਿਸੀ ਪ੍ਰਸ਼ਾਸਨ ਦੀ, ਮੈਨੂੰ ਇਹ ਲੱਗਦਾ ਕਿ ਉਹਨਾਂ ਨੂੰ ਲੱਗਿਆ ਮਾਨਸਿਕ ਤੌਰ ਤੇ ਕਿ ਅਸੀਂ ਬਹੁਤ ਵੱਡੀ ਗਲਤੀ ਕਰ ਬੈਠੇ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰਕੇ। ਹੁਣ ਉਹਦੇ ਵਿੱਚੋਂ ਨਿਕਲਣ ਦਾ ਉਹਨਾਂ ਨੂੰ ਰਸਤਾ ਨਹੀਂ ਦਿਸ ਰਿਹਾ। ਤੇ ਰਸਤਾ ਆਹ ਲੋਕਾਂ ਕੋਲੇ ਹੈ, ਸਾਡੀਆਂ ਆਹ ਭੈਣਾਂ ਕੋਲੇ ਆ, ਸਾਡੀਆਂ ਮਾਵਾਂ ਕੋਲੇ ਹੈ, ਜਿਹੜੀਆਂ ਘਰ-ਬਾਰ ਛੱਡ ਕੇ ਇਸ ਵਕਤ ਮੋਰਚੇ 'ਚ ਬੈਠੀਆਂ ਨੇ। ਇਹ ਉਡੀਕ ਕਰ ਰਹੀਆਂ ਨੇ ਕਿ ਡੱਲੇਵਾਲ ਸਾਹਿਬ ਦੇ ਦਿੱਤਾ ਹੋਇਆ ਪ੍ਰੋਗਰਾਮ ਦੇ ਉਹਨੂੰ ਅਸੀਂ ਲਾਗੂ ਕਰਵਾਉਣਾ ਹੈ, ਮੰਗਾਂ ਮਨਾਉਣੀਆਂ ਨੇ। ਇਸ ਕਰਕੇ ਸਰਕਾਰ ਕੋਲ ਸਮਾਂ ਹੈ ਕਿ ਜੋ ਗਲਤੀ ਕੀਤੀ ਹੈ ਉਹਨੂੰ ਸੁਧਾਰ ਲਓ। ਡੱਲੇਵਾਲ ਨੂੰ ਕੁਝ ਨਹੀਂ ਹੋਇਆ, ਉਹਨਾਂ ਦੀ ਸਿਹਤ 100% ਠੀਕ ਹੈ, ਰਿਪੋਰਟਾਂ ਆ ਗਈਆਂ, ਜਿਹੜੇ ਟ੍ਰੀਟਮੈਂਟ ਉਹਦੇ ਕਰਨੇ ਸੀ ਉਹ ਵੀ ਆ ਗਏ। ਜੇ ਠੀਕ ਹੈ ਤਾਂ ਜੇ ਤੁਸੀਂ ਹਸਪਤਾਲ 'ਚ ਲੈ ਕੇ ਗਏ ਹੋ ਤਾਂ ਹਸਪਤਾਲ ਦੇ ਵਿੱਚ ਫਿਰ ਹਰੇਕ ਕੁਛ ਮਿਲ ਸਕਦਾ ਹੈ। ਅੱਜ ਤੱਕ ਸਾਡਾ ਪਰਿਵਾਰ, ਵਰਕਰ, ਆਗੂ ਇੱਥੋਂ ਤੱਕ ਕੋਈ ਵੀ ਨਹੀਂ ਮਿਲਣ ਦਿੱਤਾ। ਇਹਨਾਂ ਦਾ ਆਪ ਦੇ ਜਿਹੜੇ ਸਿਆਸੀ ਲੋਕ ਨੇ ਉਹ ਵੀ ਜਾ ਰਹੇ ਨੇ, ਬਿਆਨ ਵੀ ਆ ਰਹੇ ਨੇ, ਕਿਸੇ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ। ਭਾਈ ਫਿਰ ਕਿਹੜੀ ਚੈੱਕਅਪ ਕਰ ਰਹੇ ਹੋ, ਕਿਹੜਾ ਟ੍ਰੀਟਮੈਂਟ ਦੇ ਰਹੇ ਹੋ ਜਿਹੜਾ ਤੁਸੀਂ ਲੋਕਾਂ ਦੇ ਮੂਹਰੇ ਜਨਤਕ ਨਹੀਂ ਕਰ ਰਹੇ, ਲੁਕੋ ਕੇ ਬੰਧਕ ਬਣਾਇਆ ਹੋਇਆ। ਫਿਰ ਬੰਧਕ ਨੂੰ ਛਡਾਉਣ ਵਾਸਤੇ ਸਾਡੇ ਫੋਰਮ ਦੀ ਅੱਜ ਵੀ ਮੀਟਿੰਗ ਹੋਈ ਹੈ, ਸੁਬਾਹ ਵੀ ਹੋਣੀ ਹੈ। ਅਗਲਾ ਐਕਸ਼ਨ ਇਹ ਦੇਵਾਂਗੇ। ਲੋਕਾਂ ਨੂੰ ਬੇਨਤੀ ਹੈ, ਖਾਸ ਕਰਕੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸਾਡੇ ਉਸ ਪਰਿਵਾਰਾਂ ਨੂੰ, ਦੋਨੇ ਫੋਰਮਾਂ ਜਿਹੜੇ ਇਸ ਮੋਰਚੇ ਨਾਲ ਜੁੜੇ ਹੋਏ ਹੋ ਭਰਾਵੋ, ਅਗਲਾ ਪ੍ਰੋਗਰਾਮ ਡੱਲੇਵਾਲ ਨੂੰ ਇੱਥੇ ਲਿਆਉਣ ਵਾਸਤੇ ਜਲਦੀ ਹੀ ਕੱਲ ਨੂੰ ਤਕੜੇ ਤੋਂ ਤਕੜਾ ਐਕਸ਼ਨ ਦੇਵਾਂਗੇ। ਤਿਆਰ ਰਹੋ ਕਿ ਡੱਲੇਵਾਲ ਸਾਹਿਬ ਨੂੰ ਮੋਰਚੇ 'ਚ ਲਿਆ ਕੇ ਸਰਕਾਰ ਵੱਲ ਨੂੰ, ਜਿਹੜਾ ਕੇਂਦਰ ਵੱਲ ਹੈ, ਉਧਰ ਨੂੰ ਮੂੰਹ ਕਰਕੇ ਆਪਾਂ ਮੰਗਾਂ ਮਨਵਾਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਲੈ ਬਿਨਾਂ ਰੋਟੀ ਬਿਨਾਂ ਚਾਹ ਮੈਂ ਤਾਂ ਘੰਟਾ ਲਵਾ ਤੇਰੀ ਇੱਕ ਬੋਤਲ ਨਹੀਂ।